ਲੋ ਵੀ ਦੋਸਤੋ, ਕਲਯੁੱਗ ਆ ਗਿਆ ਬਾਈ ਜੀ ਪੂਰੇ ਜ਼ੋਰਾਂ ਤੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੰਦੇ ਨੇ ਆਪਦਾ ਭਰਾ ਜ਼ਮੀਨ ਦੇ ਪਿੱਛੇ ਮਾਰ ਕੇ ਦੱਬਿਆ ਜੀ। ਇਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੇ ਆਪਾਂ ਇਹ ਆਪਦਾ ਜਿਹੜਾ ਜ਼ੁਲਮ ਕਬੂਲ ਲਿਆ ਵੀ ਮੈਂ ਆਪਦੇ ਭਰਾ ਨੂੰ ਕਿਉਂ ਮਾਰਿਆ, ਕੀ ਕਾਰਨ ਸੀ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਅਹ ਹਾਂ ਵੀਰੇ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਮੇਜਰ ਸਿੰਘ ਹੈ ਜੀ।
ਮੇਜਰ ਸਿੰਘ। ਮੇਜਰ ਬਾਈ, ਤੁਸੀਂ ਕਿਉਂ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ, ਕੀ ਕਾਰਨ ਸੀ? ਤੁਸੀਂ ਆਪਣੇ ਭਰਾ ਨੂੰ ਕਿਉਂ ਮਾਰਿਆ, ਕੀ ਕਾਰਨ ਸੀ ਤੁਹਾਡਾ?
ਬਾਈ ਮੈਂ ਅੱਕ ਕੇ ਕੀਤਾ ਇਹ ਕੰਮ ਯਾਰ।
ਨਹੀਂ ਕਿਉਂ ਕਿਉਂ ਅੱਕਣ ਵਾਲੀ ਕੀ ਗੱਲ ਸੀ ਇਹ 'ਚ?
ਬਾਈ ਯਾਰ ਉਹ ਨਸ਼ੇ ਕਰਦਾ ਸੀ ਇੱਕ ਤਾਂ ਯਾਰ, ਤੇ ਇਹ ਕਿਹੜਾ ਸੀ ਨਾ ਉਹ, ਮੰਨ ਲਓ ਮੈਂ ਨਰਮ ਸੀਗਾ ਤੇ ਉਹ ਕੀ ਕਰਦਾ ਸੀ ਨਾ, ਉਹ ਧੱਕੇਸ਼ਾਹੀ ਕਰਦਾ ਸੀ ਬਾਈ ਮੇਰੇ ਨਾਲ।
ਅੱਛਾ। ਹੂੰ। ਅੱਛਾ, ਧੱਕਾਸ਼ਾਹੀ ਕਾਹਦੇ 'ਚ ਕਰਦਾ ਸੀ?
ਹਾਂ,
ਤੁਹਾਨੂੰ ਵੈਸੇ ਕੁੱਟਦਾ ਸੀ ਜਾਂ ਤੁਹਾਨੂੰ ਤੁਹਾਡੀ ਜਗ੍ਹਾ ਦੱਬਣ ਦੀ ਕੋਸ਼ਿਸ਼ ਕਰ, ਕੀ ਤੇ ਧੱਕੇਸ਼ਾਹੀ ਕਾਹਦੀ ਕਾਹਦੇ 'ਚ ਕਰਦਾ ਸੀਗਾ?
ਉਹ ਉਹ ਬਾਈ ਵਾਹਣ ਨਹੀਂ ਬੀਜਣ ਦਿੰਦਾ ਸੀ ਮੈਨੂੰ, ਵਾਹੀ ਨਹੀਂ ਕਰ ਦਿੰਦਾ ਸੀ ਬਾਈ।
ਅੱਛਾ, ਮਤਲਬ ਤੇ ਤੇਰੇ ਵਾਹਣ ਦੇ ਵਿੱਚ ਉਹ ਉਹ ਤੈਨੂੰ ਵਾਹਣ ਬੀਣ ਅਹ ਬੀਜਣ ਨਹੀਂ ਦਿੰਦਾ ਸੀਗਾ ਤੈਨੂੰ?
ਹਾਂ ਹਾਂ, ਹਰੇ ਧੱਕਾ ਕਰਦਾ ਸੀ ਬਾਈ ਆਪਦੇ ਚ।
ਕੀ ਧੱਕਾ ਕੀ ਕਰ ਧੱਕਾ ਕੀ ਕਰਦਾ ਸੀ ਵੀਰੇ?
ਉਹ ਬਾਈ ਚਾਰ ਮਸਟੰਡੇ ਲਿਆ ਕੇ ਮੇਰੀ ਬੀਜੀ ਹੋਈ ਫਸਲ ਨੂੰ ਵੱਢ ਲੈਂਦਾ ਹੁੰਦਾ ਸੀਗਾ।
ਹੂੰ।
ਤੇ ਜਦੋਂ ਵੀ ਕਦੇ ਮੈਂ ਉਹਨੂੰ ਕਿਹਾ ਤੇ ਉਹ ਬਾਈ ਕਿਸੇ ਦੇ ਆਖੇ ਨਹੀਂ ਲੱਗਦਾ ਸੀ।
ਹੂੰ।
ਰਿਸ਼ਤੇਦਾਰਾਂ ਨੂੰ ਸੱਦ ਕੇ ਵੇਖ ਲਿਆ, ਨੇੜੇ ਮੈਂਬਰ ਪੰਚਾਇਤਾਂ ਨੂੰ ਸੱਦ ਕੇ ਦੇਖ ਲਿਆ, ਉਹ ਬਾਈ ਕਿਸੇ ਦੇ ਆਖੇ ਨਹੀਂ ਲੱਗਦਾ ਸੀ।
ਜੀ ਜੀ।
ਨਸ਼ਾ ਕਰਦਾ ਸੀ, ਬੈਲੀ ਸੀ ਬਾਈ ਇੱਕ ਤਰ੍ਹਾਂ ਦਾ।
ਹੂੰ। ਠੀਕ ਹੈ। ਅਹ ਹੋਰ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਵੀਰੇ? ਪਰਿਵਾਰ 'ਚ ਤੁਹਾਡੇ ਮੈਂਬਰ ਕੌਣ ਕੌਣ ਹੈ?
ਅਸੀਂ ਬਾਈ ਦੋ ਹੀ ਭਾਈ ਸੀਗੇ ਤੇ ਇੱਕ ਮੇਰੇ ਬਾਪੂ ਜੀ ਆ, ਉਹ ਬਜ਼ੁਰਗ ਨੇ।
ਹੂੰ। ਅੱਛਾ, ਕਿੰਨੀ ਜ਼ਮੀਨ ਹੈ ਤੁਹਾਡੇ ਦੋਨੇ ਭਰਾਵਾਂ ਨੂੰ?
ਹਾਂ,
ਕਿੰਨੀ ਜ਼ਮੀਨ ਹੁੰਦੀ ਸੀ?
ਤਿੰਨ ਕਿੱਲੇ ਬਾਈ।
ਤਿੰਨ ਕਿੱਲੇ।
ਹਾਂ,
ਤੁਹਾਡੀ ਜਿਹੜੀ ਜ਼ਮੀਨ, ਤੁਹਾਨੂੰ ਤੁਹਾਡੇ ਬਾਪੂ ਨੇ ਜ਼ਮੀਨ ਤੁਹਾਡਾ ਹੱਕ ਦਵਾਤਾ ਸੀਗਾ?
ਨਹੀਂ ਸਾਡਾ ਬਾਈ ਹਾਂ ਦਬਾਤਾ ਸੀ, ਮੰਨ ਲਓ ਦੋ ਹਿੱਸੇ ਕਰਤੇ ਸੀਗੇ।
ਹੂੰ। ਦੋ ਹਿੱਸੇ ਕਰਦੇ ਸੀ।
ਹਾਂ, ਪਰ ਉਹ ਨਹੀਂ, ਇੱਕੋ ਹੀ ਘਰੇ ਸੀ।
ਆਰਡਰ ਆਰਡਰ ਰਹੇ ਸੀ? ਇੱਕੋ ਕਰੇ ਸੀ।
ਹਾਂ
ਠੀਕ ਹੈ। ਇਹ ਵੀ ਕਹਿੰਦੇ ਗੱਲ ਸੁਣਨ ਦੇ ਵਿੱਚ ਆਈ, ਅਸੀਂ ਤੁਹਾਡੇ ਪਿੰਡੋਂ ਪਤਾ ਕੀਤਾ ਸੀਗਾ ਵੀ ਕਹਿੰਦੇ ਵੀ ਕਿਉਂਕਿ ਅਸੀਂ ਇੱਕ ਪੱਖ ਤੇ ਵੀਡੀਓ ਬਣਾ ਨਹੀਂ ਸਕਦੇ, ਵੀ ਜਦੋਂ ਉਹ ਬੰਦਾ ਕੋਈ ਉਹਨੂੰ ਪਾਣੀ ਦੀ ਲੋੜ ਹੁੰਦੀ ਸੀ ਤੈਨੂੰ ਤੈਨੂੰ ਪਾਣੀ ਨਹੀਂ ਦਿੰਦਾ ਸੀਗਾ।
ਹਾਂ ਹਾਂ
ਜਦੋਂ ਕੋਈ ਪਾਣੀ ਵਾਧੂ ਹੁੰਦਾ ਸੀ, ਕੋਈ ਮੀਂਹ ਦਾ ਪਾਣੀ ਹੁੰਦਾ ਸੀ, ਤੇਰੀ ਬਾਂਹ ਛੱਡ ਦਿੰਦਾ ਸੀ।
ਹਾਂ।
ਜਦੋਂ ਕੋਈ ਹੋਰ ਅਹ, ਖਾਲਾ ਘਟਦਾ ਸੀ, ਉਹਦਾ ਘਾਹ ਜੋ ਵੀ ਗੰਦ ਪੈਂਦਾ ਸੀ, ਉਹ ਤੇਰੇ ਖੇਤ ਛੱਡਦਾ ਸੀ। ਇਹ ਕਿੰਨੀ ਕੁ ਸੱਚਾਈ ਹੈ ਜਾਂ ਇਹ ਝੂਠ ਹੈ ਵੀਰੇ?
ਬਾਈ ਇਹ ਗੱਲ ਜਮਾ ਸੱਚੀ ਹੈ।
ਹੂੰ।
ਜਦੋਂ ਮੈਂ ਪਿਛਲੀ ਵਾਰ ਕਣਕ ਬੀਜੀ ਨਾ, ਕਣਕ ਬੀਜਣ ਤੋਂ ਪਹਿਲਾਂ ਬਾਈ, ਕਣਕ ਬੀਜਣ ਤੋਂ ਪਹਿਲਾਂ ਉਹਨੇ ਵਾਹਣ ਗਿੱਲਾ ਕਰਤਾ ਬਾਈ, ਪਾਣੀ ਤੋੜਤਾ ਤੇ ਬਾਈ ਵੀਹ ਪੱਚੀ ਦਿਨ ਕਣਕ ਆਪਣੀ ਲੇਟ ਹੋ ਗਈ।
ਜੀ। ਆਜੋ ਬਾਈ ਅੱਗੇ ਆਜੋ ਜੀ। ਅੱਛਾ। ਜੀ। ਓਕੇ ਜੀ।
ਵੀਹ ਪੱਚੀ ਦਿਨ ਕਣਕ ਲੇਟ ਹੋਣ ਤੋਂ ਬਾਅਦ ਉਹ ਕਣਕ ਦਾ ਕੋਈ ਵੀ ਝਾੜ ਨਹੀਂ ਨਿਕਲਿਆ।
ਹੂੰ। ਜੀ।
ਤੇ ਜਦੋਂ ਵੱਢਣ ਤੇ ਆਏ ਬਾਈ, ਤੇ ਉਹ ਆਪ ਵੱਢ ਕੇ ਲੈ ਗਿਆ।
ਜੀ ਬਾਈ। ਅੱਛਾ, ਮਤਲਬ ਤੁਹਾਡੇ ਨਾਲ ਸ਼ਰੇਆਮ ਧੱਕਾ ਕਰਦਾ ਸੀਗਾ?
ਹਾਂ, ਸ਼ਰੇਆਮ ਧੱਕਾ ਕਰਦਾ ਸੀ ਬਾਈ। ਮੈਂ ਪੁਲਿਸ ਨੂੰ ਵੀ ਦੱਸ ਕੇ ਦੇਖ ਲਿਆ, ਪੁਲਿਸ ਨੇ ਬਾਈ ਕੋਈ ਕਾਰਵਾਈ ਨਹੀਂ ਕੀਤੀ।
ਪੁਲਿਸ ਨੇ ਕੁਝ ਕਾਰਵਾਈ ਕੀਤੀ ਹੋਵੇ?
ਗੱਲ ਯਾਰ ਇੰਨਾ ਅਸੀਂ ਉਹਨਾਂ ਦੇ ਸਾਹਮਣੇ ਉਹਨੇ ਕਹਿਤਾ ਵੀ ਬਾਈ ਮੈਂ ਹੁਣ ਇਹ ਕੰਮ ਨਹੀਂ ਕਰਦਾ।
ਕੀ ਚੱਕਰ? ਹੂੰ। ਜੀ।
ਬਾਕੀ ਉਹਨੇ ਕੁਛ ਬਾਈ ਦੇਣ ਲੈਣ ਦੇਤਾ ਹੋਊਗਾ, ਚਾਰ ਪੈਸੇ ਦਿੱਤੇ ਹੋਣੇ, ਤੇ ਬਾਈ ਉਹਨੂੰ ਪੁਲਿਸ ਨੇ ਵੀ ਕੁਛ ਨਹੀਂ ਕਿਹਾ।
ਹੂੰ। ਜੀ ਵੀਰੇ। ਤੁਹਾਡੇ ਰਿਸ਼ਤੇਦਾਰ, ਤੁਹਾਡੇ ਜਿਵੇਂ ਅਹ, ਹੁੰਦੇ ਆ ਮਾਮੇ, ਫੁੱਫੜ, ਚਾਚੇ, ਤਾਏ, ਪ੍ਰਾਹੁਣੇ, ਉਹਨਾਂ ਨੇ ਕਿਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ ਉਹਨੂੰ?
ਉਹਨਾਂ ਨੇ ਬਾਈ ਆਖਿਆ, ਉਹਨਾਂ ਦੇ ਮੂੰਹ ਤੇ ਕਹਿ ਦਿੰਦਾ ਸੀ ਵੀ ਮੈਂ ਕੁਛ ਨਹੀਂ ਕਹਿੰਦਾ ਇਹਨੂੰ, ਕਿਉਂਕਿ ਬਾਈ ਮੈਂ ਵਿਆਹ ਹੋਇਆ ਸੀ ਤੇ ਉਹ ਵਿਆਹ ਵੀ ਨਹੀਂ ਸੀ ਅਜੇ।
ਹੂੰ। ਜੀ। ਓਕੇ। ਜੀ। ਉਹ ਕੁਆਰਾ ਸੀ।
ਹਾਂ,
ਠੀਕ ਹੈ।
ਮਤਲਬ ਹੋਰ ਕੋਈ ਤੁਹਾਡੇ ਪਰਿਵਾਰ ਨੂੰ ਕੋਈ ਤੰਗ ਪਰੇਸ਼ਾਨ ਵਾਲੀ ਗੱਲ?
ਹਾਂ ਬਈ, ਐ ਸੀ ਗੱਲ, ਜਦੋਂ ਵੀ ਅਸੀਂ ਰਾਤ ਨੂੰ ਪਏ ਜਾਂਦੇ, ਰਾਤ ਨੂੰ ਪਏ ਜਾਂਦੇ ਤਾਂ ਉਹਨੇ ਗਿਆਰਾਂ ਬਾਰਾਂ ਵਜੇ ਰੋਜ਼ ਆਉਣਾ ਤੇ ਦਾਰੂ ਨਾਲ ਡੱਕ ਕੇ ਤੇ ਗੇਟ ਦੇ ਵਿੱਚ ਮੰਨ ਲਓ ਡਾਂਗਾ ਮਾਰਨੀਆਂ।
ਜੀ। ਹੂੰ ਹੂੰ
ਫਿਰ ਅਸੀਂ ਉਦੋਂ ਬਾਅਦ ਗੇਟ ਖੁੱਲਾ ਰੱਖਣ ਲੱਗੇ ਵੀ ਚੱਲ ਕੋਈ ਨਹੀਂ ਯਾਰ, ਉਹ ਲੇਟ ਆਉਂਦਾ ਦਾਰੂ ਪਿਆਲੇ ਦੇ ਵਿੱਚ, ਨਾਲ ਉਹਦੇ ਬੰਦੇ ਵੀ ਹੁੰਦੇ ਸੀਗੇ।
ਜੀ। ਓਕੇ ਓਕੇ।
ਤੇ ਉਹਨਾਂ ਨੇ ਆ ਕੇ ਸਾਨੂੰ ਤੰਗ ਪਰੇਸ਼ਾਨ ਕਰਨਾ ਤੇ ਉਦੋਂ ਬਾਅਦ ਅਸੀਂ ਸਾਈਡ ਤੇ ਪੈਣ ਲੱਗ ਗਏ, ਉੱਥੇ ਬਾਈ ਸਾਨੂੰ ਤੰਗ ਪਰੇਸ਼ਾਨ ਕਰਦਾ ਰਿਹਾ।
ਜੀ। ਤੇ ਬਾਈ ਕੀ ਅਹ, ਜਿਹੜੇ ਨਾਲ ਬੰਦੇ ਸੀ ਉਹਨਾਂ ਬਾਰੇ ਸਾਨੂੰ ਜਾਣਨਾ ਬਹੁਤ, ਤੁਹਾਡੇ ਪਿੰਡ ਦੇ ਬੰਦੇ ਸੀਗੇ ਜਾਂ ਮਤਲਬ ਹੋਰ ਨਾਲ ਦੇ ਪਿੰਡਾਂ ਦੇ ਸੀ?
ਉਹ ਪਹਿਲਾਂ ਤਾਂ ਬਾਈ ਪਿੰਡ ਦੇ ਹੁੰਦੇ ਸੀਗੇ, ਠੀਕ ਹੈ, ਤੇ ਉਹਨਾਂ ਨੂੰ ਅਸੀਂ ਕਹਿ ਕੇ ਹਟਾਤਾ।
ਜੀ। ਜੀ ਬਾਈ।
ਮੰਨ ਲਓ ਸਾਡੇ ਜਿਹੜੇ ਆਂਢੀ ਗੁਆਂਢੀਆਂ ਦੇ ਬੰਦੇ ਸੀਗੇ, ਉਹਨਾਂ ਨੂੰ ਜਦੋਂ ਆਖਿਆ ਸੀ ਵੀ ਯਾਰ ਤੁਸੀਂ ਇਹ ਕੰਮ ਨਾ ਕਰਿਆ ਕਰੋ, ਲਾਂਭਾ ਦਿੱਤਾ, ਉਹ ਆਖੇ ਲੱਗ ਗਏ।
ਜੀ। ਹੂੰ ਬਿਲਕੁਲ। ਓਕੇ।
ਪਰ ਉਦੋਂ ਬਾਅਦ ਇਹ ਦੂਜੇ ਨਾਲ ਵਾਲੇ ਗੁਆਂਢੀ ਪਿੰਡ ਵਾਲੇ ਬੰਦਿਆਂ ਨਾਲ ਗਿੱਝ ਗਿਆ ਬਾਈ, ਠੀਕ ਹੈ, ਉਹੀ ਕੰਮ ਇਹਨੇ ਫੇਰ ਚਲਾਤਾ।
ਹੂੰ ਮਤਲਬ ਉਹਨਾਂ ਨੂੰ ਖਵਾਉਂਦਾ ਖਵਾਉਂਦਾ ਪਿਆਉਂਦਾ ਵੀ ਹੋਊਗਾ,
ਹਾਂ ਹਾਂ ਹਾਂ, ਉਹਨਾਂ ਤੋਂ ਖਾਂਦਾ ਵੀ ਸੀ, ਖਵਾਉਂਦਾ ਵੀ ਸੀ ਬਾਈ, ਪਤਾ ਹੀ ਨਹੀਂ ਇਹ ਕਿੱਥੇ ਜਾਂਦਾ ਸੀ ਕਿੱਥੇ ਨਾ। ਚੌਵੀ ਘੰਟੇ ਮੰਨ ਲਓ ਇਹ ਨਸ਼ੇ 'ਚ ਟੁੰਨ ਰਹਿੰਦਾ ਸੀਗਾ।
ਸਿਰੇ ਦਾ ਵੈਲੀ ਸੀਗਾ।
ਹਾਂ, ਬੈਲੀ ਵੀ ਕਹਾਉਂਦਾ ਸੀ ਬਾਈ। ਮੈਂ ਅਸੀਂ ਤਾਂ ਬਸ ਡਰ 'ਚ ਹੀ ਹੋ ਗਿਆ ਕੰਮ ਆਪਾਂ ਤੋਂ।
ਅੱਛਾ, ਤੁਸੀਂ ਮਤਲਬ ਬਾਈ ਜੇ ਤੁਸੀਂ ਨਾ ਮਾਰ ਦੇਣਾ ਤੁਹਾਨੂੰ ਮਾਰ ਦੇਣਾ ਸੀ।
ਹਾਂ, ਜੇ ਬਾਈ ਅਸੀਂ ਨਾ ਕੁਛ ਕਰਦੇ, ਉਹਨਾਂ ਨੇ ਬਾਈ ਸਾਨੂੰ ਐ ਮਾਰ ਦੇਣਾ ਸੀ।
ਹੂੰ
ਤੇ ਉਹਦੇ ਵੱਲੋਂ ਹੁਣ ਲੜਾਈ ਬਾਈ ਵੱਧ ਗਈ ਤੇ ਫਿਰ ਜਿਹੜੀ ਚੀਜ਼ ਮੇਰੇ ਹੱਥ 'ਚ ਆ ਗਈ ਆਪਾਂ ਉਹਦੇ ਮਾਰੀ।
ਹੁਣ ਤੁਹਾਨੂੰ ਬਾਈ ਮਤਲਬ ਕਿਤੇ ਰਾਹ 'ਚ ਜਾਂਦੇ ਨੂੰ ਕਿਤੇ ਘੇਰਿਆ ਹੋਵੇ ਜਾਂ ਮਤਲਬ ਤੁਹਾਨੂੰ ਕੋਈ ਉਹਨੇ ਧਮਕੀ ਦਿੱਤੀ ਹੋਵੇ, ਕੋਈ ਇਹੋ ਜਿਹੀ ਕੋਈ ਘਟਨਾ ਵੀ ਘਟੀ ਹੈ ਕਦੇ?
ਧਮਕੀਆਂ ਦਿੰਦਾ ਸੀ ਬਾਈ, ਧਮਕੀਆਂ ਦਿੰਦਾ ਸੀ ਵੀ ਸਾਰਾ ਬਾਣ ਮੇਰਾ ਗਾ, ਮੈਂ ਤੁਹਾਨੂੰ ਘਰੋਂ ਵੀ ਕੱਢ ਦੂੰਗਾ ਤੇ ਜਿੱਦੇ ਮੈਂ ਆਪਦੀ ਆਈ ਤੇ ਆ ਗਿਆ ਤੇ ਮੈਂ ਸਾਰਾ ਬਾਣ ਸਾਂਭ ਲੂੰਗਾ।
ਧਮਕੀ ਦਿੰਦਾ ਸੀ। ਹੂੰ ਹੂੰ ਹੂੰ
ਤੇ ਕਹਿੰਦਾ ਵੀ ਜਦੋਂ ਜਿੰਨਾ ਚਿਰ ਬਾਪੂ ਬੈਠਾ ਬੈਠਾ, ਬਾਪੂ ਦੇ ਮਰਨ ਤੋਂ ਬਾਅਦ ਮੈਂ ਤੈਨੂੰ ਗੱਡੀ ਚਾੜ ਦੇਣਾ।
ਹੂੰ ਇਹ ਵੀ ਸੁਣਦੇ ਆ ਕਹਿੰਦੇ ਵੀ ਉਹ ਅਹ, ਧਮਕੀਆਂ ਦੇ ਨਾਲ ਨਾਲ ਬਾਈ ਤੁਹਾਡੀ ਜਿਹੜੀ ਘਰ ਵਾਲੀ ਸੀ ਉਹਨੂੰ ਵੀ ਜੇ ਤੁਹਾਡੇ ਖੇਤ ਕੋਲ ਜਾਂਦੀ ਸੀ ਤੇ ਉਹਨੂੰ ਵੀ ਮਤਲਬ ਉਹ ਅਹ, ਉੱਚਾ ਨੀਵਾਂ ਬੋਲਦਾ ਸੀਗਾ, ਉਹਦੀ ਵੀ ਮਤਲਬ ਇੱਜ਼ਤ ਨੂੰ ਹਨਾ।
ਹਾਂ ਬਾਈ, ਹਾਂ ਹਾਂ, ਉਹ ਉਹਨਾਂ ਨੂੰ ਵੀ ਬਾਈ ਬੁਰਾ ਭਲਾ ਕਹਿੰਦਾ ਸੀਗਾ, ਠੀਕ ਹੈ।
ਜੀ ਵੀਰੇ।
ਜਦੋਂ ਉਹ ਮੰਨ ਲਓ ਰੋਟੀਆਂ ਵਗੈਰਾ ਲੈ ਕੇ ਜਾਂਦੇ, ਚਾਹ ਪਾਣੀ ਲੈ ਕੇ ਜਾਂਦੇ ਖੇਤ, ਤਾਂ ਉਹਨੇ ਮੰਨ ਲਓ ਉਹਦੇ ਵਿੱਚ ਦੀ ਗੱਲਾਂ ਕਹਿਣੀਆਂ, ਤਾਂ ਫਿਰ ਬਾਈ ਸਾਥੋਂ ਜਰਿਆ ਨਹੀਂ ਜਾਂਦਾ।
ਹੂੰ ਹੂੰ
ਇਹ ਗੱਲ ਉੱਥੇ ਹੀ ਫਿਰ ਗੱਲ ਵੱਧ ਗਈ ਤੇ ਫਿਰ ਤਾਈਓ ਇਹ ਕੰਮ ਕਰਨਾ ਪੈ ਗਿਆ।
ਗੱਲ ਇੱਜ਼ਤ ਤੇ ਅਣਖ ਤੇ ਆ ਕੇ ਖੜ ਗਈ।
ਹਾਂ।
ਵੀਰੇ ਕਦੇ ਇਹ ਤਾਂ ਨਹੀਂ ਹੋਇਆ ਮਤਲਬ ਤੁਸੀਂ ਵਿਆਹੇ ਸੀ, ਤੁਹਾਡੇ ਬਾਲ ਬੱਚੇ ਸੀਗੇ, ਤੁਸੀਂ ਉਹ ਬੰਦੇ ਤੋਂ ਕੰਮ ਲੈ ਰਹੇ ਹੋਵੋ, ਉਦੋਂ ਮਤਲਬ ਇੰਨਾ ਕੁ ਤੁਸੀਂ ਇੱਕ ਹੁੰਦਾ ਬੰਦਾ ਵੀ ਜਿਹੜਾ ਬੰਦਾ ਵਿਆਹ ਨਹੀਂ ਹੁੰਦਾ ਉਹਨੂੰ ਬੰਦਾ ਵਰਤਦਾ ਹੈ, ਕੰਮ ਲੈਂਦਾ ਹੈ, ਉਹਦੇ ਦਿਲ ਦੇ ਵਿੱਚ ਇਹੋ ਜਿਹੀ ਹੀਨ ਭਾਵਨਾ ਹੋਵੇ ਵੀ ਯਾਰ ਮੈਂ ਕੰਮ ਕਰ ਰਿਹਾ, ਇਹ ਬੰਦੇ ਵਿਆਹ ਹੈ, ਇਹਦਾ ਕਬੀਲਦਾਰੀ ਹੈ, ਇਹਨੇ ਉਹਦੀ ਕਬੀਲਦਾਰੀ ਕਿਉਂ ਲਈ, ਨਾ ਮੇਰੇ ਕੋਈ ਅੱਗੇ ਨਾ ਪਿੱਛੇ, ਕੋਈ ਉਹੋ ਜਿਹੀ ਗੱਲ ਮਤਲਬ ਤੁਸੀਂ ਉਹ ਕੰਮ ਕਰਾਉਂਦੇ ਹੋਵੋ ਤੇ ਤੁਸੀਂ ਮਤਲਬ ਆਪ ਕਰਦੇ ਨਾ ਹੋਵੋ ਕੁਝ?
ਨਾ ਬਾਈ ਨਾ, ਕੰਮ ਮੈਂ ਹੀ ਕਰਦਾ ਸੀ ਬਾਈ, ਸਾਰੇ ਪਿੰਡ ਨੂੰ ਪਤਾ, ਠੀਕ ਹੈ।
ਜੀ।
ਉਹ ਵਿਹਲਾ ਰਹਿੰਦਾ ਸੀ, ਅਸੀਂ ਉਹਨੂੰ ਕੰਮ ਨੂੰ ਕਹਿੰਦੇ ਵੀ ਨਹੀਂ ਸੀ, ਕਿਉਂਕਿ ਬਾਈ ਉਹ ਆਖੇ ਨਹੀਂ ਲੱਗਦਾ ਸੀਗਾ, ਆਕੀ ਸੀ, ਤਕੜਾ ਵੀ ਸੀ ਮੈਥੋਂ।
ਜੀ। ਜੀ ਬਾਈ। ਹੂੰ
ਤੇ ਨਾਲ ਉਹਦੇ ਮਸਟੰਡੇ ਹੁੰਦੇ ਸੀਗੇ ਤੇ ਸਾਡਾ ਜ਼ੋਰ ਵੀ ਨਹੀਂ ਚੱਲਦਾ ਸੀਗਾ।
ਜੀ। ਠੀਕ ਹੈ।
ਬਸ ਇੰਨਾ ਜ਼ਰੂਰ ਸੀਗਾ ਵੀ ਜਦੋਂ ਉਹ ਕੁਝ ਪੈਸੇ ਮੰਗਦਾ ਤਾਂ ਕਦੇ-ਕਦੇ ਅਸੀਂ ਉਹਨੂੰ ਪੈਸੇ ਦੇ ਦਿੰਦੇ ਹੁੰਦੇ ਸੀ।
ਹੂੰ ਫਿਰ ਵੀਰੇ ਮਾਰਿਆ ਕਿਵੇਂ? ਕੁਝ ਜਾ ਕੇ ਮਾਰਿਆ ਜਾਂ ਉਹਨੂੰ ਮਤਲਬ ਵਿਸ਼ਵਾਸ ਬਣਾ ਕੇ ਜਾਂ ਉਹਨੂੰ ਕਿਸੇ ਅਹ, ਗੱਲਾਂ ਤੇ ਲਿਆ ਕੇ?
ਨਹੀਂ, ਖੇਤ ਬਾਈ ਉਹਦੀ ਦਾਰੂ ਪੀਤੀ ਹੋਈ ਸੀ, ਅਸੀਂ ਬਾਣ ਮੰਨ ਲਓ ਰਮਾਈ ਜਾਂਦੇ ਸੀਗੇ ਤੇ ਉਹਨੇ ਕੀ ਕੀਤਾ, ਉਹ ਆਪਦੇ ਨਾਲ ਦੋ ਮੁੰਡੇ ਲੈ ਕੇ ਵਗ ਗਿਆ।
ਹੂੰ ਹੂੰ
ਉੱਥੇ ਆਵਾ ਤਵਾ ਜਦੋਂ ਬੋਲਣ ਲੱਗ ਗਿਆ ਤੇ ਉਹਦੇ ਕੋਲੇ ਬਾਈ ਡਾਂਗਾਂ ਸੀਗੀਆਂ ਤੇ ਸਾਨੂੰ ਡਰ ਹੋ ਗਿਆ, ਮੇਰੇ ਵੱਲ ਭੱਜ ਕੇ ਪੈ ਗਿਆ ਤੇ ਜਫੋ ਜਫੀ ਹੋਏ ਅਸੀਂ ਤੇ ਮੰਨ ਲਓ ਮੈਂ ਆਪਣੇ ਆਪ ਨੂੰ ਬਚਾਉਂਦਾ ਸੀਗਾ।
ਹੂੰ ਅੱਛਾ। ਹੂੰ ਅੱਛਾ, ਉਹ ਤੁਸੀਂ ਡਾਂਗ ਸੀ ਉਹਦੇ ਮਤਲਬ ਉਹ ਤਾਂ ਆਪਣੇ ਆਪ ਤੋਂ ਬਚ ਗਈ।
ਹਾਂ, ਮੇਰੇ ਕੋਲੇ ਵੀ ਡਾਂਗ ਸੀ ਬਾਈ, ਉਹ ਬਚ ਗਈ।
ਠੀਕ ਹੈ ਜੀ। ਮਤਲਬ ਮਰਿਆ ਉਹ ਆਪਣੀ ਗਲਤੀ ਨਾਲ ਹੀ ਹੈ।
ਹਾਂ, ਮਰਿਆ ਆਪਦੀ ਗਲਤੀ ਨਾਲ ਜਾਂ ਜੇ ਉਹ ਇਹ ਕੰਮ ਨਾ ਕਰਦਾ।
ਹੁਣ ਤੁਹਾਨੂੰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ ਤੁਹਾਨੂੰ ਇੱਥੇ ਲੈ ਕੇ ਆ ਰਹੇ ਹੈ, ਤੁਸੀਂ ਇੱਥੇ ਅਹ, ਜਨਾਬ ਕੀ ਚੱਕਰ ਹੈ? ਤੁਸੀਂ ਤੁਹਾਡੇ ਵੀ ਕੱਪੜਾ ਬੰਨਿਆ ਹੋਇਆ ਹੈ। ਚਲੋ ਇਹਨਾਂ ਦਾ ਇੱਕ ਅਹ, ਬਹੁਤ ਵੱਡੀ ਕਹਿ ਸਕਦੇ ਹਾਂ ਵੀ ਇੱਕ ਘਟਨਾ ਨੂੰ ਅੰਜਾਮ ਦਿੱਤਾ ਹੈ। ਇੱਕ ਮੁਲਜ਼ਮ ਹੈ, ਮੁਲਜ਼ਮ ਦੇ ਮੂੰਹ ਤੇ ਕੱਪੜਾ ਹੁੰਦਾ ਹੈ, ਇਹ ਰੂਲ ਹੈ ਕੋਈ ਸਰਕਾਰ ਦੀ। ਤੁਸੀਂ ਮੂੰਹ ਤੇ ਕੱਪੜਾ ਕਿਉਂ ਬੰਨਿਆ ਹੋਇਆ ਜੀ? ਕੀ ਗੱਲ ਹੈ ਜੀ?
ਬਾਈ ਇਹਨੇ ਲਾਸ਼ ਨਾ ਮਾਰ ਕੇ ਦੱਬਤੀ।
ਜੀ।
ਉਹ ਹੁਣ ਇਹ ਪਹੁੰਚਣ ਕਰਦੇ ਵੀ ਕਿੱਥੇ ਦੱਬੀ ਇਹਨੇ ਉਹ।
ਦੱਸ ਰਿਹਾ ਕਿ ਨਹੀਂ ਦੱਸ ਰਿਹਾ ਕੁਛ ਇਹ?
ਹਾਂ, ਦੇਖਦੇ ਸੀ ਹੁਣ ਦੇਖਿਆ ਕਿਤੇ ਸਿੱਧਾ ਹੀ ਨਹੀਂ, ਹੁਣ ਉਹ ਖੀਰਲੀ ਰਹਿ ਗਿਆ ਸੀ ਇੱਥੇ ਦੇਖਦੇ ਹਾਂ।
ਠੀਕ ਹੈ ਜੀ। ਸੋ ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹਨੇ ਡੈੱਡ ਬੋਡੀ ਬਾਈ ਦੱਬੀ ਹੋਈ ਹੈ ਤੇ ਇਹ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ ਇਹ ਇਸ ਜਗ੍ਹਾ ਤੋਂ ਲੱਭ ਰਹੇ ਹੈ।
ਇੱਥੇ ਦੱਸ ਉਹ ਇੱਥੇ ਬਾਈ।
ਸੋ ਬਾਈ ਕਹਿੰਦੇ ਵੀ ਜ਼ਮੀਨ ਜ਼ਮੀਨ ਪਿੱਛੇ ਭਰਾ ਨੇ ਭਰਾ ਦਾ ਕਤਲ ਕੀਤਾ ਹੋਇਆ ਹੈ ਤੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਹੁਣ ਇੱਥੇ ਦੇਖੋ ਵੀ ਕੀ ਮਿਲੀ ਹੈ ਜਾਂ ਨਾ ਨਹੀਂ ਮਿਲੀ। ਸੋ ਮਿਲ ਗਈ ਜੀ। ਆ ਲਓ ਜੀ, ਇੱਧਰ ਹਾਂਜੀ ਸਰ, ਡੈੱਡ ਬੋਡੀ ਮਿਲ ਚੁੱਕੀ, ਇੱਧਰ ਆ ਜਾਓ ਸਰ। ਮਤਲਬ ਬਹੁਤ ਗੰਦੀ ਸਮੈਲ ਆ ਰਹੀ ਹੈ ਬਾਈ। ਤੇ ਪੰਜਾਬ ਪੁਲਿਸ ਹੁਣ ਆਪਣਾ ਮਤਲਬ ਕੀ ਹੈ ਫੋਨ ਲਾ ਕੇ ਜਿਹੜੇ ਪੰਜਾਬ ਪੁਲਿਸ ਦੇ ਹੋਰ ਮੁਲਾਜ਼ਮ ਹੈ ਉਹਨਾਂ ਨੂੰ ਬੁਲਾ ਰਹੇ ਆ ਜੀ।
ਜਨਾਬ, ਹਾਂ, ਮਿਲ ਗਈ ਜੀ, ਮਿਲ ਗਈ। ਬਹੁਤ ਗੰਦੀ ਹਾਲਤ ਨਾਲ ਮਿਲੀ ਹੈ ਜੀ, ਬਹੁਤ ਮੁਸ਼ਕ ਮਾਰੀ ਜਾਂਦਾ ਜੀ।
ਕਿੰਨੇ ਕੁ ਦਿਨ ਲੱਗਦੇ ਆ ਬਾਈ ਜੀ ਤੁਹਾਨੂੰ? ਅਹ ਵੀਰੇ ਕਿੰਨੇ ਦਿਨ ਹੋ ਗਏ ਤੁਸੀਂ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ?
ਚਾਰ ਦਿਨ ਹੋ ਗਏ ਬਾਈ।
ਚਾਰ ਦਿਨ ਹੋ ਗਏ ਜੀ। ਮਤਲਬ ਤੁਸੀਂ ਇਹ ਚਾਰ ਤੋਂ ਪੰਜ ਦਿਨ ਇਹਨਾਂ ਨੂੰ ਪੰਜਾਬ ਪੁਲਿਸ ਵਾਲਿਆਂ ਨੂੰ ਉਲਝਾਈ ਰੱਖਿਆ ਜੀ?
ਨਹੀਂ, ਦੋ ਦਿਨ ਬਾਅਦ ਪਤਾ ਲੱਗਿਆ ਬਾਈ ਫਿਰ।
ਇਹ ਇਹ ਭਰਾ ਭ- ਭੱਜ ਗਏ ਸੀਗੇ ਜੀ?
ਭੱਜ ਗਿਆ ਜੀ, ਫੜ ਕੇ ਲੈਂਦਾ ਬਾਈ ਉਹਨੂੰ।
ਕਿੰਨੇ ਦਿਨਾਂ ਬਾਅਦ ਜੀ?
ਤਿੰਨ ਦਿਨਾਂ ਬਾਅਦ ਫੜ ਕੇ ਲੈਂਦਾ।
ਅੱਛਾ, ਤਿੰਨ ਦਿਨਾਂ ਬਾਅਦ ਫੜ ਕੇ ਲਿਆਂਦਾ। ਤਿੰਨਾਂ ਦਿਨਾਂ ਬਾਅਦ ਬੰਦੇ ਨੂੰ ਫੜਿਆ ਜੀ। ਚੌਥੇ ਦਿਨ ਬਾਈ ਜਦੋਂ ਪੰਜਾਬ ਪੁਲਿਸ ਕਹਿੰਦੇ ਆਪਣੀ ਆਈ ਤੇ ਆ ਜੇ ਤੇ ਇਹਨਾਂ ਨੇ ਮਤਲਬ ਜਿਹੜੀ ਇਹ ਚੀਜ਼ ਨੂੰ ਅਹ ਇਹਨਾਂ ਨੇ ਦੱਬਿਆ ਹੋਇਆ ਸੀ ਤੇ ਉਹ ਬੰਦਾ ਹੁਣ ਫੜ ਲਿਆ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਰਹੇ ਹੈ ਤੇ ਇਹ ਬੰਦੇ ਨਾਲ ਜੋ ਵੀ ਇਹਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਵੀਰੇ ਯਾਰ ਹੁਣ ਤੁਸੀਂ ਇਹ ਦੱਸੋ ਵੀ ਜਿਹੜੀ ਜ਼ਮੀਨ ਹੈ, ਜ਼ਮੀਨ ਨੇੜੇ ਹੈ ਕਿ ਭਰਾ ਨੇੜੇ ਹੈ? ਬੰਦਾ ਜ਼ਮੀਨ ਪਿੱਛੇ ਭਰਾਵਾਂ ਨੂੰ ਮਾਰ ਦਿੰਦਾ ਹੈ। ਇਹ ਤੁਸੀਂ
ਤੇ ਅਸਲ 'ਚ ਜਿਹੜੀ ਗੱਲ ਚੱਲ ਰਹੀ ਆ ਉਹ ਇਹੀ ਆ ਵੀ ਜ਼ਮੀਨ ਵਾਸਤੇ ਮਾਰਤਾ, ਪਰ ਬਈ ਇਹ ਜ਼ਮੀਨ ਦਾ ਇਹਦੇ 'ਚ ਕੋਈ ਉਹ ਨਹੀਂ ਸੀਗਾ।
ਹੂੰ ਜੀ।
ਇਹ ਨਸ਼ਾ ਕਰਦਾ ਸੀ, ਨਸ਼ੇ 'ਚ ਇਹਨੂੰ ਪਤਾ ਨਹੀਂ ਲੱਗਦਾ ਸੀ ਤੇ ਤੰਗ ਕਰ ਪਰੇਸ਼ਾਨ ਕਰ ਮਾਰਿਆ ਇਹਨੇ ਸਾਨੂੰ।
ਹੂੰ
ਤੇ ਅਸੀਂ ਤਾਂ ਬਾਈ ਅੱਕਿਆ ਹੋਇਆਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਇਹ ਗੱਲ ਹੋ ਗਈ।
ਮਤਲਬ ਜੇ ਤੁਸੀਂ ਕਿਹਾ ਵੀ ਸਾਡੀ ਮੇਰੀ ਮੇਰੀ ਅਹ ਮੇਰੀ ਬੇਟੀ ਨੂੰ, ਮੇਰੀ ਘਰ ਵਾਲੀ ਨੂੰ ਅਵਾ ਤਵਾ ਬੋਲਦਾ ਸੀ, ਤੁਹਾਨੂੰ ਉਹ ਤੋਂ ਡਰ ਵੀ ਸੀਗਾ, ਮਤਲਬ ਵੀ ਉਹ ਇੱਜ਼ਤ ਵੀ ਇੱਜ਼ਤ ਤੱਕ ਵੀ ਬੰਦਾ ਪਹੁੰਚ ਸਕਦਾ ਸੀਗਾ, ਨਸ਼ੇ ਨਸ਼ੇ ਪੱਤੇ ਖਾਣ ਵਾਲਾ ਸੀ।
ਉਹ ਬਾਈ ਐਂ ਸੀ ਗੱਲ ਵੀ ਜਦੋਂ ਉਹਨੇ ਕਦੇ ਮੈਨੂੰ ਗਾਲਾਂ ਕੱਢਣੀਆਂ, ਕਦੇ ਸਾਡੇ ਪਰਿਵਾਰ ਨੂੰ ਗਾਲਾਂ ਕੱਢਣੀਆਂ, ਇੱਥੋਂ ਤੱਕ ਕਿ ਮੇਰੇ ਬਾਪੂ ਨੂੰ ਵੀ ਗਾਲਾਂ ਕੱਢਣੀਆਂ, ਤੰਗ ਪਰੇਸ਼ਾਨ ਕਰਨਾ, ਗੇਟ ਦੇ ਵਿੱਚ ਡਾਂਗਾਂ ਮਾਰੀ ਜਾਣੀਆਂ, ਇਸ ਤਰ੍ਹਾਂ ਮੰਨ ਲਓ ਗੱਲਾਂ ਬਾਤਾਂ ਕਰਦਾ ਕਰਦਾ ਉਹ ਮੰਨ ਲਓ ਹੁਣ ਮੰਨ ਲਓ ਜਿਹੜਾ ਸੀ ਉਹ ਮੇਰੇ ਘਰਾਂ ਵਾਲੀ ਤੱਕ ਵੀ ਪਹੁੰਚ ਗਿਆ ਸੀਗਾ।
ਹੂੰ ਮਤਲਬ ਤੁਹਾਡੀ ਘਰ ਵਾਲੀ ਦੀ ਇੱਜ਼ਤ ਤੱਕ ਵੀ ਬੰਦਾ ਪਹੁੰਚ ਗਿਆ ਸੀ।
ਹਾਂ,
ਬਾਈ ਜੀ, ਰਿਸ਼ਤੇਦਾਰ ਕਿਉਂ ਨਹੀਂ ਸਮਝਾਉਂਦੇ ਸਾਨੂੰ? ਡਰਦੇ ਸੀ ਰਿਸ਼ਤੇਦਾਰ ਵੀ?
ਨਹੀਂ, ਰਿਸ਼ਤੇਦਾਰ ਬਾਈ ਕਹਿਣਾ ਹੀ ਹੁੰਦਾ ਇੱਕ, ਹਨਾ, ਕਹਿਣਾ ਹੁੰਦਾ।
ਜੀ।
ਉਦੋਂ ਉਹ ਕਹਿੰਦਾ ਵੀ ਅੱਗੇ ਮੈਂ ਗਲਤੀ ਨਹੀਂ ਕਰਦਾ।
ਓਕੇ।
ਅਸੀਂ ਅੱਕ ਗਏ ਸੀ ਬਾਈ ਸਾਰੇ ਰਿਸ਼ਤੇਦਾਰਾਂ ਨੂੰ ਕਹਿ ਕਹਿ ਕੇ, ਸਾਰੇ ਰਿਸ਼ਤੇਦਾਰਾਂ ਨੂੰ ਸੱਦ ਸੱਦ ਕੇ, ਕਦੇ ਕੋਈ ਕਦੇ ਕੋਈ, ਸਾਰੀਆਂ ਰਿਸ਼ਤੇਦਾਰੀਆਂ ਵਾਲੇ ਇੱਥੇ ਢੋਤੇ।
ਜੀ ਬਾਈ। ਕਿੰਨੇ ਵਾਰੀ ਪੰਚਾਇਤ ਹੋਈ ਵੀਰੇ? ਪੰਚਾਇਤ ਆਪਾਂ ਜ਼ਰੂਰੀ ਹੁੰਦੀ ਹੈ
ਬਾਈ ਮੈਨੂੰ ਲੱਗਦਾ ਵੀਹ ਵੀਹ ਪੱਚੀ ਵਾਰੀ ਪੰਚਾਇਤ ਹੋ ਗਈ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ।
ਹਾਂ, ਕਦੇ ਰਿਸ਼ਤੇਦਾਰ ਆ ਜਾਂਦੇ ਸੀ, ਕਦੇ ਪਿੰਡ ਦੇ ਬੰਦੇ ਹੁੰਦੇ, ਕਦੇ ਮੰਨ ਲਓ ਸਾਡੇ ਸਕਿਆਂ ਦੇ ਬੰਦੇ ਹੁੰਦੇ, ਬਸ ਇਸ ਤਰ੍ਹਾਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਸੀ।
ਜੀ ਜੀ ਬਾਈ। ਸੋ ਬੰਦਾ ਫਿਰ ਵੀ ਸਮਝਿਆ ਨਹੀਂ।
ਨਹੀਂ ਸਮਝਿਆ ਬਾਈ, ਅਸੀਂ ਉਹਦੇ ਦੋਸਤਾਂ ਨੇ ਵੀ ਸਮਝਾ ਕੇ ਦੇਖ ਲਿਆ।
ਸੋ ਬਾਈ, ਜਿਹੜੇ ਲੋਕ ਕਹਿੰਦੇ ਹੈਗੇ ਵੀ ਮਤਲਬ ਆਪਾਂ ਅਹ, ਕਈ ਬੰਦੇ ਕਹਿ ਰਹੇ ਆ ਵੀ ਇਹ ਬਾਈ ਨੇ ਜ਼ਮੀਨ ਪਿੱਛੇ ਮਾਰਿਆ ਉਹਦਾ ਭਰਾ, ਵੀ ਜ਼ਮੀਨ ਪਿੱਛੇ ਭਰਾ ਨਹੀਂ ਮਾਰਨਾ ਚਾਹੀਦਾ, ਇਹ ਤੁਸੀਂ ਇਹ ਚੀਜ਼ ਤੁਸੀਂ ਸਾਬਤ ਕਰਨਾ ਕਰ ਰਹੇ ਹੋ ਵੀ ਮੈਂ ਜ਼ਮੀਨ ਪਿੱਛੇ ਨਹੀਂ ਮਾਰਿਆ, ਮੈਂ ਇੱਜ਼ਤ ਤੇ ਅਣਖ ਲਈ ਮਾਰਿਆ, ਕਿਉਂਕਿ ਬੰਦਾ ਤੁਹਾਨੂੰ ਬਹੁਤ ਸ਼ਰੇਆਮ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂ ਬਾਈ ਹਾਂ, ਇਹ ਮੰਨ ਲਓ ਲੋਕਾਂ ਦਾ ਕਹਿਣ ਦਾ ਇਹ ਹੈ ਵੀ ਜਦੋਂ ਗੱਲ ਉੱਡ ਗਈ ਹਨਾ, ਉਹਨਾਂ ਨੇ ਬਾਈ ਗੱਲ ਉਡਾਈ ਜਾਣੀ ਆ ਕਿ ਜ਼ਮੀਨ ਪਿੱਛੇ ਜ਼ਮੀਨ ਪਿੱਛੇ। ਬਾਈ ਤਿੰਨ ਕਿੱਲੇ ਸਾਡੇ ਵਾਹਣ ਦੇ ਆ, ਉਹ ਚੋਂ ਡੇਢ ਕਿੱਲਾ ਉਹਦਾ, ਡੇਢ ਕਿੱਲਾ ਮੇਰਾ।
ਹੂੰ ਜ਼ਮੀਨ ਦੀ ਵੰਡੀ ਬਾਈ ਕਿੰਨਾ ਟਾਈਮ ਪਹਿਲਾਂ ਹੋ ਗਈ ਸੀਗੀ?
ਪੰਜ ਛੇ ਸਾਲ ਪਹਿਲਾਂ ਹੋ ਗਈ ਬਾਈ।
ਪੰਜ ਦੇਖੋ ਜੀ, ਜੇ ਬਾਈ ਪੰਜ ਛੇ ਸਾਲ ਪਹਿਲਾਂ ਇਹਨਾਂ ਦੀ ਜ਼ਮੀਨ ਦੀ ਵੰਡੀ ਹੋ ਗਈ ਸੀ, ਜੇ ਇਹਨਾਂ ਨੇ ਮਾਰਨਾ ਹੁੰਦਾ ਤਾਂ ਆਪਦੇ ਭਰਾ ਨੂੰ ਪੰਜ ਛੇ ਸਾਲ ਪਹਿਲਾਂ ਹੀ ਮਾਰ ਸਕਦਾ ਸੀ। ਕੋਈ ਜ਼ਮੀਨ ਦੀ ਗੱਲਬਾਤ ਨਹੀਂ ਸੀ, ਗੱਲ ਸੀ ਇੱਜ਼ਤ ਤੇ ਅਣਖ ਦੀ। ਉਹ ਬੰਦਾ ਇਹਨੂੰ ਵੀ ਅਵਾ ਤਵਾ ਬੋਲਦਾ ਸੀ, ਜਦੋਂ ਕੋਈ ਇਹਨੂੰ ਪਾਣੀ ਦੀ ਲੋੜ ਹੁੰਦੀ ਸੀ ਪਾਣੀ ਨਹੀਂ ਦਿੰਦਾ ਸੀ, ਜੇ ਫਾਲਤੂ ਪਾਣੀ ਹੁੰਦਾ ਸੀ ਮੀਂਹ ਦਾ ਜਾਂ ਕੋਈ ਪਾਣੀ ਦੀ ਬਾਰੀ ਹੁੰਦੀ ਸੀ ਫੱਟੀ, ਇਹਦੇ ਬੰਨ ਚੱਕ ਦਿੰਦਾ ਸੀ। ਘਾਹ ਤੋਂ ਲੈ ਕੇ ਜੋ ਵੀ ਗੰਦ ਬਲਾਉਂਦਾ ਸੀ ਖੇਤ, ਉਹ ਇਹਦੇ ਖੇਤ ਦੇ ਵਿੱਚ ਹੁੰਦਾ ਸੀ। ਸੋ ਅੱਕੇ ਬੰਦੇ ਨੇ ਇਹ ਇੱਕ ਘਟਨਾ ਨੂੰ ਅੰਜਾਮ ਦਿੱਤਾ। ਵੀਰੇ, ਹੁਣ ਤੁਹਾਨੂੰ ਲੱਗ ਰਿਹਾ ਵੀ ਹੈ ਤੁਸੀਂ ਇਹ ਘਟਨਾ ਕੀਤੀ ਹੈ ਤੇ ਤੁਹਾਡੇ ਬੱਚੇ ਵੀ ਹੈ, ਤੁਹਾਡਾ ਪਰਿਵਾਰ ਵੀ ਹੈ, ਹੁਣ ਤੁਹਾਨੂੰ ਤਾਂ ਜੇਲ੍ਹ ਹੋ ਜਾਣੀ ਹੈ, ਵੀ ਇਹ ਬਹੁਤ ਵੱਡੀ ਜਿਹੜੀ ਇਹ ਇੱਕ ਦੁਖਾਂਤ ਹੈ ਵੀ ਯਾਰ ਤੁਸੀਂ ਤਾਂ ਹੁਣ ਤੁਹਾਡੀ ਜ਼ਿੰਦਗੀ ਰੁਲ ਗਈ, ਠੀਕ ਹੈ, ਮਗਰੋਂ ਕੁਝ ਵੀ ਕੁਝ ਵੀ ਹੋ ਸਕਦਾ ਹੈ।
ਹਾਂ ਬਾਈ, ਇਹ ਹੈਗਾ ਦੇਖ ਵੀ ਪਛਤਾਵਾ ਮੈਨੂੰ ਹੈਗਾਗਾ, ਪਰ ਉਸ ਟਾਈਮ ਮੰਨ ਲਓ ਗੱਲ ਹੀ ਇਸ ਤਰ੍ਹਾਂ ਦੀ ਹੋ ਗਈ, ਜਿਹੜੀ ਉਹ ਸਿਚੁਏਸ਼ਨ ਹੀ ਇਸ ਤਰ੍ਹਾਂ ਦੀ ਬਣ ਗਈ ਵੀ ਫਿਰ ਕੋਈ ਉੱਥੇ ਮੰਨ ਲਓ ਹੋਰ ਕੋਈ ਹੱਲ ਨਹੀਂ ਸੀ, ਨਹੀਂ ਉਹਨੇ ਮੈਨੂੰ ਮਾਰ ਦੇਣਾ ਸੀਗਾ।
ਜੀ ਵੀਰੇ। ਜੀ। ਹੂੰ ਬਹੁਤ ਮਤਲਬ ਬਾਈ ਇਹਦੇ ਵਿੱਚ ਬਾਈ ਨੇ ਆਪਦਾ ਜਿਹੜਾ ਪੱਖ ਪੇਸ਼ ਕੀਤਾ, ਬਾਕੀ ਜਿਹੜੀ ਪੁਲਿਸ ਹੈ ਉਹ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾ ਰਹੀ ਹੈ, ਉਹਨਾਂ ਨੇ ਆਪਦੀ ਪੁੱਛਗਿੱਛ ਕਰਨੀ ਹੈ ਵੀ ਕੀ ਇਹਨਾਂ ਨੇ ਕੀਤਾ, ਕਿਉਂ ਉਹਦੇ ਭਰਾ ਨੂੰ ਮਾਰਿਆ, ਕਿਉਂਕਿ ਇਹਦੇ ਵਿੱਚ ਜੋ ਬਾਈ ਨੇ ਗੱਲਾਂ ਦੱਸੀਆਂ ਸਾਨੂੰ, ਇਹਨਾਂ ਦੀ ਗੱਲਾਂ ਦੇ ਵਿੱਚ ਕੁਝ ਸੱਚਾਈ ਲੱਗ ਰਹੀ ਹੈ, ਕਿਉਂਕਿ ਇਹ ਬਾਈ ਕਹਿੰਦਾ ਜੇ ਮੈਂ ਉਹਦੇ ਮਾਰਨਾ ਹੁੰਦਾ ਤਾਂ ਉਹਦੇ ਭਰਾ ਨੂੰ ਪੰਜ ਸਾਲ ਪਹਿਲਾਂ ਮਾਰ ਸਕਦਾ ਸੀ। ਰੋਟੀ ਪਾਣੀ ਵੀਰੇ ਤੁਹਾਡੇ ਘਰੋਂ ਜਾਂਦਾ ਸੀ ਫਿਰ?
ਹਾਂ, ਰੋਟੀ ਪਾਣੀ ਬਾਈ ਉਹ ਇੱਥੋਂ ਹੀ ਛਕਦਾ ਸੀਗਾ।
ਤੇ
ਨੇਰੇ ਸਵੇਰੇ ਆ ਕੇ ਜਿਹੜੇ ਉਹਦੇ ਨਾਲ ਵੀ ਬੰਦੇ ਹੁੰਦੇ, ਉਹ ਵੀ ਕਹਿ ਦਿੰਦੇ ਤਾਂ ਰਾਤ ਨੂੰ ਵੀ ਮੇਰੇ ਘਰਾਂ ਵਾਲੀ ਰੋਟੀਆਂ ਪਕਾ ਕੇ ਦੇ।
ਕਦੇ ਰਿਸ਼ਤੇ ਬਾਰੇ ਤੁਸੀਂ ਕੋਈ ਗੱਲਬਾਤ ਕੀਤੀ ਹੋਈ ਵੀ ਰਿਸ਼ਤਾ ਕਰਵਾ ਦਈਏ ਯਾਰ, ਛੜਾ ਬੰਦਾ ਯਾਰ?
ਨਹੀਂ ਬਾਈ, ਗੱਲ ਇਹ ਸੀ ਵੀ ਪਿੰਡ ਦੇ ਵਿੱਚ ਤੇ ਇਲਾਕੇ ਦੇ ਵਿੱਚ ਉਹਨੇ ਆਪ ਦਾ ਜਿਹੜਾ ਚਾਲ ਚੱਲਣ ਸੀ ਉਹ ਕਰ ਲਿਆ ਸੀ ਖਰਾਬ, ਯਾਨੀ ਕਿ ਹਾਂ, ਉਹਦੀ ਛਵੀ ਸਹੀ ਨਹੀਂ ਸੀ।
ਖਰਾਬ, ਛਵੀ ਸਹੀ ਨਹੀਂ ਸੀ ਉਹਦੀ। ਹੂੰ
ਸਾਰੇ ਉਹਨੂੰ ਮੰਨ ਲਓ ਵੀ ਕਹਿੰਦੇ ਸੀ ਵੀ ਇਹ ਬੈਲੀ ਆ, ਮੁਸਟੰਡਿਆਂ ਨਾਲ ਰਹਿੰਦਾਗਾ, ਤੇ ਇਸ ਕਰਕੇ ਬਾਈ ਸਾਕ ਸੂਕ ਵਾਲੇ ਉਹਨੂੰ ਆਏ ਨਹੀਂ।
ਜੀ ਵੀਰੇ।
ਭਾਨੀ ਵੱਜ ਗਈ ਕਹਿ ਲਓ, ਚਾਹੇ ਲੋਕਾਂ ਨੂੰ ਪਤਾ ਲੱਗ ਗਿਆ ਕਹਿ ਲਓ।
ਹੂੰ
ਇੱਕ ਦੋ ਵਾਰੀ ਮੰਨ ਲਓ ਆਪਣੇ ਰਿਸ਼ਤੇਦਾਰੀ ਚੋਂ ਕੋਈ ਸਾਕ ਕਰਾਉਂਦਾ ਸੀ, ਪਰ ਉਹ ਇੱਕ ਅੱਧੇ ਵਾਰੀ ਵੇਖਣ ਆਏ, ਉਹ ਵੀ ਪਹਿਲਾਂ ਦੀ ਗੱਲ ਆ ਬਾਈ।
ਹੂੰ ਮਤਲਬ ਪਿੰਡ ਦੇ ਵਿੱਚ ਵੀ ਉਹ ਬੰਦੇ ਦੀ ਅਹ, ਜਿਹੜਾ ਅਹ, ਹੈਗਾ ਸੀਗਾ ਨਾਂ, ਅਹ, ਉਹਦੀ ਛਵੀ ਬਹੁਤ ਖਰਾਬ ਸੀ ਤੁਹਾਡੇ ਭਰਾ ਦੀ, ਹਨਾ?
ਹਾਂ, ਮੇਰਾ ਭਾਈ, ਹਾਂ, ਉਹ ਬਾਈ ਪਿੰਡ ਦੇ ਵਿੱਚ ਕੀ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਸਾਰੇ ਉਹਨਾਂ ਨੂੰ ਪਤਾ ਸੀ।
ਠੀਕ ਹੈ ਜੀ। ਕਰੈਕਟਰਲੈਸ ਵੀ ਸੀ ਬੰਦਾ, ਕਰੈਕਟਰ ਵਾਈਜ਼ ਵੀ ਬੰਦਾ ਸਹੀ ਨਹੀਂ ਸੀ। ਮਤਲਬ ਸਾਰੇ ਕੰਮਾਂ 'ਚ ਬੰਦੇ ਦਾ ਮਤਲਬ ਜੋ ਸੀਗਾ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਵੀ
ਹਾਂ ਬਾਈ, ਹਾਂ ਹਾਂ ਬਾਈ, ਉਹ ਨਾ ਦੋ ਤਿੰਨ ਵਾਰੀ ਅਸੀਂ ਜੇਲ੍ਹ ਚੋਂ ਵੀ ਛੁਡਾ ਕੇ ਲਿਆਂਦਾ। ਜਦੋਂ ਕਦੇ ਦਾਵੇ ਦੱਲੇ ਹੋ ਜਾਂਦੇ, ਕਿਸੇ ਨਾਲ ਲੜਾਈ ਝਗੜੇ ਹੋ ਜਾਂਦੇ, ਤਾਂ ਅਸੀਂ ਆਪਦੇ ਕੋਲੋਂ ਪੈਸੇ ਵੀ ਲਾ ਕੇ ਛੁਡਾ ਕੇ ਲਿਆਂਦਾ ਉਹਨੂੰ।
ਹੂੰ ਜੀ ਬਾਈ। ਠੀਕ ਹੈ ਬਾਈ।
ਹੁਣ ਵੀ ਬਾਈ ਉਹ ਮੰਨ ਲਓ ਜਿਹੜਾ ਇੱਕ ਕੇਸ ਉਹਤੇ ਚੱਲੀ ਜਾਂਦਾ ਸੀ।
ਜੀ। ਸੋ ਬਾਈ ਇਹ ਜਿਹੜੀ ਵੀਡੀਓ ਹੈ, ਇਹਦੇ ਵਿੱਚ ਬਾਈ ਨੇ ਆਪਦਾ ਪੱਖ ਪੇਸ਼ ਕੀਤਾ ਵੀ ਮੈਂ ਆਪਦੇ ਭਰਾ ਨੂੰ ਨਹੀਂ ਮਾਰਿਆ। ਇਹ ਜਿਹੜੀ ਇਹ ਸੋ ਜਿਹੜੇ ਪੱਤਰਕਾਰ ਵੀਰ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਖਬਰ ਹੁੰਦੀ ਹੈ ਉਹਨੂੰ ਥੋੜਾ ਜਿਹਾ ਬਾਹਲੀ ਵੱਡੀ ਬਣਾ ਕੇ ਪੇਸ਼ ਨਾ ਕੀਤਾ ਜਾਵੇ। ਕਈ ਭਰਾ ਇੱਕ ਗੱਲ ਹੋਰ ਹੁੰਦੀ ਹੈ, ਗੱਲ ਨੂੰ ਹੋਰ ਬਣਾਇਆ ਤੇ ਜਾਂ- ਬਣਾ- ਬਣ ਜਾਂਦਾ ਤੇ ਬੰਦਾ ਥੋੜਾ ਜਿਹਾ ਅ, ਪੱਤਰਕਾਰਾਂ ਕਰਕੇ ਬੰਦਾ ਫਸ ਜਾਂਦਾ ਹੈ। ਇਹਦੇ ਵਿੱਚ ਜਿਹੜੇ ਬਾਈ ਨੇ ਆਪਦੇ ਪੱਖ ਪੇਸ਼ ਕੀਤੇ ਹੈ, ਇਹ ਸਾਨੂੰ ਪਤਾ ਲੱਗਦਾ ਵੀ ਬਾਈ ਬਿਲਕੁਲ ਸਹੀ ਹੈ। ਇਹਦੇ ਭਰਾ ਦੇ ਜਿਹੜੇ ਅਹ, ਕੀ ਹੈ, ਜਦੋਂ ਉਹਨੂੰ ਮਤਲਬ ਪੁਲਿਸ ਫੜਦੀ ਹੈ, ਠੀਕ ਹੈ, ਅਹ, ਬਾਈ ਹੈ ਜਿਵੇਂ ਅਹ, ਇਹਨੇ ਕਿਹਾ ਵੀ ਮੇਰੇ ਭਰਾ ਨੂੰ ਪੁਲਿਸ ਫੜਦੀ ਸੀਗੀ ਜਾਂ ਉਹਨੂੰ ਕਦੋਂ ਵੀ ਫੜਦੀ ਸੀ, ਤਾਂ ਪਿੰਡ ਦੇ ਵਿੱਚ ਉਹਦੇ ਮਗਰ ਕੋਈ ਨਹੀਂ ਜਾਂਦਾ ਸੀ। ਸੱਚਾਈ ਹੈ ਵੀਰੇ?
ਹਾਂ ਬਾਈ, ਕੋਈ ਨਹੀਂ ਆਉਂਦਾ, ਜਾ ਜਾ ਕੇ ਥੱਕ ਗਏ ਸੀ ਬਾਈ।
ਥੱਕ ਗਏ ਪਿੰਡ ਵਾਲੇ ਵੀ ਪਿੱਛੇ ਹਟ ਗਏ ਸੀ।
ਹਾਂ, ਕਿਉਂਕਿ ਰੋਜ਼ ਹੀ ਉਹਦਾ ਲੜਾਈ ਝਗੜਾ, ਕਦੇ ਕਿਸੇ ਨਾਲ ਸਿੰਗ ਫਸਾਲੇ, ਕਦੇ ਕਿਸੇ ਨਾਲ ਸਿੰਗ ਫਸਾਲੇ, ਤੇ ਫਿਰ ਸਾਰੇ ਮੰਨ ਲਓ ਕਿਹੜਾ ਵੀ ਰੋਜ਼ ਅੱਕ ਜਾਂਦਾ ਅਗਲਾ ਰੋਜ਼ ਰੋਜ਼ ਨਾਲ।
ਜੀ ਬਾਈ। ਜੀ। ਸੋ ਹਾਂ, ਸੋ ਬਾਈ ਇਹ ਜਿਹੜੀ ਵੀਡੀਓ ਹੈ, ਵੀਡੀਓ ਦਾ ਸਾਡਾ ਮਕਸਦ ਹੈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣਾ। ਬਾਈ ਲਾ ਦੋ ਰੁਮਾਲ। ਇਹ ਜਗਸੀਰ ਪੰਜਾਬੀ ਸਾਡਾ ਭਰਾ ਹੈ, ਠੀਕ ਹੈ ਵੀਰੇ?
ਹਾਂਜੀ ਬਾਈ।
ਜਗਸੀਰ ਦੱਸੋ ਮਾੜਾ ਜਿਹਾ ਯਾਰ ਕੀ ਮੈਸੇਜ ਦਿੱਤਾ ਹੈ? ਕਿਉਂਕਿ ਪੱਤਰਕਾਰ ਜਿਹੜੇ ਭਰਾ ਹੈ ਉਹ ਗੱਲ ਹੋਰ ਹੁੰਦੀ ਹੈ ਤੇ ਬਣਾ ਹੋਰ ਦਿੰਦੇ ਆ।
ਬਾਈ ਜੀ, ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀਆਂ ਇੱਕਾ ਦੁੱਕਾ ਘਟਨਾਵਾਂ ਹੋਈਆਂ ਨੇ, ਉਹਦੇ ਵਿੱਚ ਜਦੋਂ ਦੋਨੇ ਪੱਖ ਸੁਣਦੇ ਆ ਤਾਂ ਆਪਾਂ ਨੂੰ ਉੱਥੇ ਪਤਾ ਲੱਗਿਆ ਕਿ ਗੱਲ ਕੁਝ ਹੋਰ ਹੁੰਦੀ ਆ ਤੇ ਮੀਡੀਆ ਦੇ ਵਿੱਚ ਜਾਂ ਸਮਾਜ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਗੱਲ ਕੋਈ ਹੋਰ ਹੋਰ ਦੇਖਣੀ ਬਣਦੀ ਆ, ਤੇ ਉਹ ਜਿਹੜੀ ਆ ਉਹ ਮੰਨ ਲਓ ਗੱਲ ਕੁਝ ਵੀ ਨਹੀਂ ਹੁੰਦੀ ਤੇ ਗੱਲ ਨੂੰ ਬਹੁਤ ਵੱਡਾ ਬਣਾ ਕੇ ਜਾਂ ਉਹ ਮੁੱਦਾ ਹੁੰਦਾ ਹੀ ਨਹੀਂਗਾ, ਉਹਦੇ ਨਾਲ ਲੋਕਾਂ ਨੂੰ ਮੰਨ ਲਓ ਲੋਕਾਂ ਨੂੰ ਵੀ ਮੰਨ ਲਓ ਇਹ ਇਸ ਤਰ੍ਹਾਂ ਲੱਗਦਾ ਵੀ ਯਾਰ ਐਂ ਕਰਕੇ ਐਂ ਗੱਲ ਹੋ ਗਈ, ਖਲਨਾਇਕ ਬਣਾ ਕੇ ਪੇਸ਼ ਕਰ ਦਿੰਦੇ ਨੇ ਜਦੋਂ ਕਿ ਗੱਲ ਕੋਈ ਹੋਰ ਹੁੰਦੀ ਆ।
ਜੀ ਬਾਈ। ਜੀ। ਉਹ ਹੋਰ ਤਰੀਕੇ ਨਾਲ ਫੈਲ ਜਾਂਦੀ ਹੈ, ਲੋਕਾਂ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਹਾਂ, ਇੱਕ ਬੰਦੇ ਨੂੰ ਖਲਨਾਇਕ ਪੇਸ਼ ਕਰ ਦਿੱਤਾ ਜਾਂਦਾ ਹੈ ਵੀ ਇਹ ਬਹੁਤ ਕਹਿੰਦਾ ਗੁੰਡਾ ਬੰਦਾ ਹੈ ਯਾਰ, ਹਨਾ, ਵੀ ਗੁੰਡਾ ਬੰਦਾ ਹੈ, ਇਹ ਤੋਂ ਬਚੋ।
ਤੇ ਮੀਡੀਆ ਨੂੰ ਜਾਂ ਹੋਰ ਕਿਸੇ ਵੀ ਇਸ ਅਦਾਰੇ ਨੂੰ ਬੇਨਤੀ ਹੈ ਤੇ ਰਿਕੁਐਸਟ ਕਰਦੇ ਆ ਕਿ ਜਿਹੜੀ ਸੱਚੀ ਖਬਰ ਹੁੰਦੀ ਆ ਉਸੇ ਤਰ੍ਹਾਂ ਹੀ ਪੇਸ਼ ਕੀਤੀ ਜਾਵੇ।
ਬੇਨਤੀ ਹੈ ਉਹ ਲਾਇਆ ਕਰੋ। ਹਾਂ, ਜਿਹੜੀ
ਤਾਂ ਕਿ ਇਸ ਤਰ੍ਹਾਂ ਦੀ ਜਿਹੜੀ ਘਟਨਾ ਗਈ, ਉਹ ਮੰਨ ਲਓ ਸੱਚੀ ਗੱਲ ਆ ਜਿਹੜੀ ਉਹ ਲੋਕਾਂ ਤੱਕ ਪਹੁੰਚੇ।
ਬਿਲਕੁਲ ਜੀ। ਜਿਹੜੀ ਅਸੀਂ ਬਾਈ ਵੀਡੀਓ ਬਣਾਈ ਹੈ, ਵੀਡੀਓ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਫਿਲਮ ਹੈ, ਕਾਲਪਨਿਕ ਕਰੈਕਟਰ ਹੈ ਸਾਰੇ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਹੋਰ ਵੀ ਫਿਲਮਾਂ ਦਿਖਾਵਾਂਗੇ। ਸਾਡਾ ਚੈਨਲ ਇੱਕ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਲਈ ਫਿਲਮਾਂ ਬਣਾਉਂਦਾ ਹੈ ਵੀ ਪੰਜਾਬ ਦੇ ਵਿੱਚ ਕੀ ਹੋਇਆ, ਕੀ ਘਟਨਾ ਹੈ, ਉਹ ਘਟਨਾ ਨੂੰ ਇੱਕ ਪਾਤਰ ਲੈ ਕੇ ਕਾਲਪਨਿਕ ਉਹ ਫਿਲਮ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਈ ਵੀਰ ਗਾਲਾਂ ਕੱਢਦੇ ਆ, ਕੋਈ ਚੱਕਰ ਨਹੀਂ ਬਾਈ, ਕੱਢ ਸਕਦੇ ਹੋ, ਭਰਾ ਹੈ, ਤੁਹਾਡੀ ਮਾਨਸਿਕਤਾ, ਤੁਹਾਡੀ ਸੋਚ ਹੈ। ਕਈ ਵੀਰ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਆ, ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ। ਜਿਹੜੇ ਵੀਰ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ, ਪਸੰਦ ਕਰਦੇ ਆ, ਉਹਨਾਂ ਦਾ ਧੰਨਵਾਦ। ਜਿਹੜੇ ਵੀਰ ਸਾਨੂੰ ਗਾਲਾਂ ਕੱਢਦੇ ਆ ਭਰਾਵਾ, ਉਹਨਾਂ ਦਾ ਵੀ ਧੰਨਵਾਦ। ਹੋਰ ਤੁਸੀਂ ਠੀਕ ਹੋ ਬਾਈ?
ਹਾਂਜੀ।
ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ। ਆਉਣ ਵਾਲੇ ਸਮੇਂ 'ਚ ਤੁਸੀਂ ਸਾਡੇ ਚੈਨਲ ਬੂਟਾ ਗਰਾਰੀ ਦੇ ਹੋਰ ਵੀਡੀਓ ਦੇਖੋਗੇ, ਨਵੇਂ ਨਵੇਂ ਕੰਟੈਂਟ ਦੇਖੋਗੇ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ, ਪੇਜ ਤੋਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।